Ravinder Kaur ਅਤੇ ਅਮਨਦੀਪ ਸਿੰਘ ਦਾ ਜਦੋਂ ਵਿਆਹ ਹੋਇਆ ਤਾਂ ਦੋਵਾਂ ਦੇ ਵਿਆਹ ਵਾਲੀ ਰਾਤ ਹੀ, ਫਸਟ ਨਾਈਟ ਹੀ ਕੁਝ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਉਹਨਾਂ ਦਾ ਅਸਰ ਨਾ ਸਿਰਫ ਪੂਰੀ ਜ਼ਿੰਦਗੀ ਭਰ ਰਿਹਾ, ਸਗੋਂ ਉਸ ਦਾ ਪ੍ਰਭਾਵ ਇੰਨਾ ਜ਼ਿਆਦਾ ਪਿਆ ਕਿ ਕਿੰਨੇ ਹੀ ਪਰਿਵਾਰ ਇਸ ਦੇ ਚਲਦੇ ਉਜੜ ਗਏ। ਰਵਿੰਦਰ ਕੌਰ ਨੇ ਫਸਟ ਨਾਈਟ ਦੇ ਵਿੱਚ ਹੀ ਆਪਣੇ ਪਤੀ ਨੂੰ ਦੱਸਿਆ ਕਿ ਉਸ ਦਾ ਕਿਸੇ ਦੇ ਨਾਲ ਅਫੇਅਰ ਸੀ। ਉਸ ਮੁੰਡੇ ਦਾ ਨਾਮ ਰਸ਼ਪਾਲ ਉਰਫ ਸਨੀ ਦੱਸਿਆ ਉਸਨੇ ਅਤੇ ਕਿਹਾ ਕਿ ਸਾਡਾ ਕਾਫੀ ਗੂੜ੍ਹਾ ਪਿਆਰ ਸੀ, ਸਕੂਲ ਟਾਈਮ ਤੋਂ ਅਸੀਂ ਇੱਕ ਦੂਜੇ ਨੂੰ ਜਾਣਦੇ ਸੀ, ਪਰ ਹੁਣ ਸਭ ਕੁਝ ਮੁੱਕ ਚੁੱਕਿਆ। ਇਹ ਕਹਿੰਦੇ ਹੋਏ ਇਸ ਕੁੜੀ ਨੇ ਆਪਣੀ ਗੱਲਬਾਤ ਅੱਗੇ ਵਧਾਈ। ਮੁੰਡੇ ਨੇ ਇਹ ਕਿਹਾ, ਅਮਨਦੀਪ ਨੇ, ਕਿ ਚਲੋ ਤੇਰਾ ਪਾਸਟ ਸੀਗਾ, ਉਹ ਉਹਨੂੰ ਪਾਸਟ ਦੇ ਵਿੱਚ ਹੀ ਰਹਿਣ ਦੇ ਤੇ ਅੱਜ ਤੋਂ ਆਪਾਂ ਦੋਵੇਂ ਜਾਣੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ। ਵਿਆਹ ਦੇ ਇਹਨਾਂ ਹਾਲਾਤਾਂ ਦੇ ਵਿੱਚ ਵਿਆਹ ਵਾਲੀ ਪਹਿਲੀ ਹੀ ਰਾਤ ਕੁੜੀ ਦੇ ਦਿਮਾਗ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ ਸੀ। ਹੋ ਸਕਦਾ ਹੈ ਕਿ ਉਹ ਇਸ ਕੋਸ਼ਿਸ਼ ਦੇ ਵਿੱਚ ਹੋਵੇ ਕਿ ਆਪਣਾ ਪਾਸਟ ਪਹਿਲਾਂ ਹੀ ਪਤੀ ਨੂੰ ਦੱਸ ਦਵੇ ਤੇ ਉਸ ਤੋਂ ਬਾਅਦ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰੇ। ਮੁੰਡੇ ਨੇ ਤਾਂ ਇਹੀ ਸੋਚਿਆ ਸੀ ਕਿ ਇਸੇ ਚੱਲਦੇ ਹੋਏ ਕੁੜੀ ਇੰਨੀ ਸੱਚੀ ਹੈ, ਉਹਨੂੰ ਪਿਆਰ ਕਰਨ ਲੱਗ ਜਾਵੇਗੀ ਅਤੇ ਸਭ ਕੁਝ ਪਤਾ ਹੋਣ ਤੋਂ ਬਾਅਦ ਸਾਡੇ ਵਿੱਚ ਕੋਈ ਵੀ ਗੱਲ ਇਹੋ ਜਿਹੀ ਨਹੀਂ ਹੋਵੇਗੀ ਜਿਹੜੀ ਇੱਕ ਦੂਜੇ ਨੂੰ ਨਾ ਪਤਾ ਹੋਵੇ। ਇਹ ਕਰਦੇ ਹੋਏ ਇਹ ਰਿਸ਼ਤੇ ਨੂੰ ਅੱਗੇ ਵਧਾਇਆ ਗਿਆ। ਰਵਿੰਦਰ ਕੌਰ ਨੇ ਆਪਣੇ ਪਤੀ ਦਾ ਵਿਸ਼ਵਾਸ ਪਹਿਲੇ ਹੀ ਦਿਨ ਇਹ ਸਾਰੀਆਂ ਗੱਲਾਂ ਦੱਸਦੇ ਹੋਏ ਇੰਨਾ ਜ਼ਿਆਦਾ ਜਿੱਤ ਲਿਆ ਕਿ ਮੁੰਡੇ ਨੇ ਕਿਹਾ ਕਿ ਮੈਨੂੰ ਅੱਜ ਤੋਂ ਤੇਰੇ ਤੇ ਪੂਰਾ ਭਰੋਸਾ ਹੈ ਤੇ ਤੂੰ ਸਨੀ ਦੇ ਨਾਲ ਗੱਲਬਾਤ ਕਰ ਸਕਦੀ ਹੈ, ਮੈਨੂੰ ਇਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਹੁਣ ਇਹ ਕਹਿਣਾ ਇੱਕ ਪਤੀ ਦੇ ਵੱਲੋਂ ਇੱਕ ਪਤਨੀ ਦੇ ਲਈ ਇਸ ਗੱਲ ਦਾ ਵੀ ਸਬੂਤ ਸੀ ਕਿ ਉਸਨੇ ਉਸ ਮੁੰਡੇ ਦਾ ਵਿਸ਼ਵਾਸ ਜਿੱਤਿਆ, ਨਾਲ ਹੀ ਇਸ ਗੱਲ ਦਾ ਵੀ ਕਿ ਉਹ ਪਤੀ ਆਪਣੀ ਪਤਨੀ ਨੂੰ ਇੰਨਾ ਜ਼ਿਆਦਾ ਪਿਆਰ ਕਰਦਾ, ਉਹਨੂੰ ਇੰਨੀ ਸੱਚੀ ਸਮਝਦਾ ਹੈ ਕਿ ਉਹ ਉਸ ਦੇ ਨਾਲ ਧੋਖਾ ਨਹੀਂ ਕਰੇਗੀ। ਹੁਣ ਹੌਲੀ-ਹੌਲੀ ਕਰਦੇ ਹੋਏ ਰਵਿੰਦਰ ਕੌਰ ਨੇ ਆਪਣੇ ਪਤੀ ਦੀ ਮੁਲਾਕਾਤ ਆਪਣੇ ਐਕਸ ਬॉयਫ੍ਰੈਂਡ ਸਨੀ ਦੇ ਨਾਲ ਕਰਵਾ ਦਿੱਤੀ, ਦੋਵਾਂ ਨੂੰ ਦੋਸਤ ਬਣਾ ਦਿੱਤਾ। ਹੁਣ ਹੋਣ ਇਹ ਲੱਗ ਪਿਆ ਕਿ ਦੋਸਤੀ ਦੇ ਚਲਦੇ ਹੋਏ ਤਿੰਨੋਂ ਜਾਣੇ ਇਕੱਠੇ ਘੁੰਮਣ ਤੱਕ ਜਾਣ ਲੱਗ ਪਏ। ਪਤਨੀ, ਉਸਦਾ ਐਕਸ ਬॉयਫ੍ਰੈਂਡ ਅਤੇ ਇਸ ਦਾ ਪਤੀ, ਤਿੰਨੋਂ ਜਾਣਿਆਂ ਦੀਆਂ ਕਈ ਤਸਵੀਰਾਂ ਸਾਹਮਣੇ ਆਈਆਂ। ਹੌਲੀ-ਹੌਲੀ ਕਰਦੇ ਹੋਏ ਜਦੋਂ ਪਰਿਵਾਰਿਕ ਮੈਂਬਰ ਇਹ ਫੋਟੋਆਂ ਨੂੰ ਦੇਖਦੇ ਨੇ ਤਾਂ ਯਕੀਨਨ ਕੋਈ ਨਾ ਕੋਈ ਗੱਲ ਉਹਨਾਂ ਦੇ ਦਿਮਾਗ ਦੇ ਵਿੱਚ ਵੀ ਆਉਂਦੀ ਹੈ ਅਤੇ ਹੌਲੀ-ਹੌਲੀ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਖਬਰ ਉੱਡਦੀ ਹੋਈ ਕੰਨਾਂ ਦੇ ਵਿੱਚ ਪੈ ਹੀ ਜਾਂਦੀ ਹੈ ਕਿ ਤੁਹਾਡੀ ਇਹ ਨੂੰਹ, ਤੁਹਾਡੀ ਇਹ ਘਰ ਦੀ ਇੱਜ਼ਤ ਕਿਸੇ ਹੋਰ ਦੇ ਨਾਲ ਵੀ ਅਸੀਂ ਦੇਖੀ ਹੈ। ਤਸਵੀਰਾਂ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ ਇਹੀ ਮੁੰਡਾ ਸਕੂਲ ਟਾਈਮ ਦੇ ਵਿੱਚ ਇਸ ਦਾ ਕਦੇ ਦੋਸਤ ਹੁੰਦਾ ਸੀ ਤੇ ਅੱਜ ਵੀ ਇਹ ਇਸ ਦੇ ਨਾਲ ਹੀ ਘੁੰਮ ਰਿਹਾ। ਤਾਂ ਖੈਰ ਇਹ ਸਭ ਕੁਝ ਚੱਲ ਰਿਹਾ ਸੀ ਪਰਿਵਾਰ ਦੇ ਵਿੱਚ ਤੇ ਕਈ ਵਾਰ ਇਹਨਾਂ ਸਾਰੀਆਂ ਗੱਲਾਂ ਤੋਂ ਰਵਿੰਦਰ ਕੌਰ ਦਾ ਪਤੀ ਅਮਨਦੀਪ ਖਿੱਝ ਵੀ ਜਾਂਦਾ ਸੀ। ਅਮਨਦੀਪ ਜੋ ਕਿ ਉਚਾਣਾ ਪਿੰਡ ਦੇ ਵਿੱਚ ਗ੍ਰਾਫਿਕ ਡਿਜ਼ਾਈਨਰ ਦਾ ਕੰਮ ਕਰਦਾ ਸੀ। 24 ਨਵੰਬਰ 2016 ਦੀ ਇਹ ਘਟਨਾ, ਜਦੋਂ ਇੱਕ ਦਿਨ ਅਚਾਨਕ ਉਹ ਗਾਇਬ ਹੋ ਜਾਂਦਾ ਹੈ। ਘਰ ਤੋਂ ਚੰਗਾ ਭਲਾ ਕੰਮ ਤੇ ਗਿਆ ਸੀ, ਪਰ ਉੱਥੋਂ ਉਹ ਵਾਪਸ ਨਹੀਂ ਪਰਤਿਆ। ਦੱਸ ਦਈਏ ਕਿ ਇੱਥੇ ਵਿਆਹ ਨੂੰ ਕੁਝ ਸਮਾਂ ਬੀਤ ਚੁੱਕਿਆ ਹੈ, ਘਰ ਦੇ ਵਿੱਚ ਇੱਕ ਧੀ ਨੇ ਜਨਮ ਵੀ ਲੈ ਲਿਆ, ਪਰ ਹੁਣ ਜਦੋਂ ਰਵਿੰਦਰ ਦਾ ਪਤੀ ਅਮਨਦੀਪ ਗਾਇਬ ਹੁੰਦਾ ਹੈ ਤਾਂ ਉਸ ਦੇ ਲਾਪਤਾ ਹੋਣ ਦੀ ਖਬਰ ਹਰੇਕ ਦੇ ਕੋਲ ਪਹੁੰਚਦੀ ਹੈ। ਇੱਧਰ ਉੱਧਰ ਉਸ ਨੂੰ ਲੱਭਿਆ ਜਾਂਦਾ ਹੈ, ਪਰ ਉਸ ਦਾ ਕੁਝ ਪਤਾ ਨਹੀਂ ਸੀ। ਇਹ ਉਹ ਦਿਨ ਸੀ ਜਦੋਂ ਰਵਿੰਦਰ ਕੌਰ ਘਰ ਦੇ ਵਿੱਚ ਨਹੀਂ, ਸਗੋਂ ਆਪਣੇ ਪੇਕੇ ਘਰ ਆਪਣੀ ਭੈਣ ਦੇ ਵਿਆਹ ਤੇ ਗਈ ਹੋਈ ਸੀ ਤੇ ਇੱਧਰ ਉਸ ਦਾ ਪਤੀ ਇਸ ਤਰ੍ਹਾਂ ਗੁੰਮ ਹੋ ਗਿਆ। ਇਹ ਸਾਰਾ ਕੁਝ ਵਾਪਰਨ ਤੋਂ ਅਗਲੇ ਹੀ ਦਿਨ ਪੁਲਿਸ ਨੂੰ ਨੈਸ਼ਨਲ ਹਾਈਵੇ ਦੇ ਗੁਰਦੁਆਰਾ ਸਾਹਿਬ ਦੇ ਨੇੜੇ ਹਰਿਆਣਾ ਦੇ ਵਿੱਚ ਪੈਂਦੇ ਤਰਾਵੜੀ ਦੇ ਖੇਤਾਂ ਦੇ ਵਿੱਚੋਂ ਇੱਕ ਮੁੰਡੇ ਦੀ ਮ੍ਰਿਤਕ ਦੇਹ ਮਿਲਦੀ ਹੈ। ਸਰਦਾਰ ਮੁੰਡਾ ਸੀ ਇਹ। ਬਾਅਦ ਦੇ ਵਿੱਚ ਜਾਂਚ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹਦੀ ਇੱਕ ਮਿਸਿੰਗ ਰਿਪੋਰਟ ਆਈ ਹੋਈ ਹੈ ਅਤੇ ਇਸ ਮੁੰਡੇ ਦਾ ਨਾਮ ਅਮਨਦੀਪ ਸਿੰਘ ਹੈ। ਬੁਰੇ ਹਾਲਾਤਾਂ ਦੇ ਵਿੱਚ ਇਸ ਨੂੰ ਖੇਤਾਂ ਦੇ ਵਿੱਚ ਪਾਇਆ ਗਿਆ, ਬੇਰਹਿਮੀ ਦੇ ਨਾਲ ਖਤਮ ਕੀਤਾ ਹੋਇਆ ਸੀ। ਪਰ ਜਿਸ ਥਾਂ ਤੋਂ ਅਮਨਦੀਪ ਦੀ ਲਾਸ਼ ਬਰਾਮਦ ਹੋਈ, ਉੱਥੇ ਬੋਤਲਾਂ ਵੀ ਮਿਲੀਆਂ ਸ਼ਰਾਬ ਦੀਆਂ, ਗਲਾਸ ਵੀ ਮਿਲੇ, ਸੰਤਰੇ ਦੇ ਛਿਲਕੇ, ਖਾਣ ਪੀਣ ਦਾ ਹੋਰ ਸਮਾਨ, ਜਿਸ ਤੋਂ ਇਹ ਪਤਾ ਲੱਗਦਾ ਸੀ ਕਿ ਮਾਰਨ ਤੋਂ ਪਹਿਲਾਂ ਜਾਂ ਫਿਰ ਬਾਅਦ ਦੇ ਵਿੱਚ ਇੱਥੇ ਕਿਸੇ ਤਰ੍ਹਾਂ ਦੀ ਕੋਈ ਪਾਰਟੀ ਕੀਤੀ ਗਈ ਹੈ ਤੇ ਇੱਕ ਤੋਂ ਜ਼ਿਆਦਾ ਜਾਣਿਆਂ ਦੇ ਵੱਲੋਂ ਇਹ ਕੀਤੀ ਹੋਈ ਸੀ। ਹੁਣ ਇਹ ਸਾਰਾ ਕੁਝ ਸਾਹਮਣੇ ਆਉਣ ਤੋਂ ਬਾਅਦ ਮੁੰਡੇ ਦੇ ਮਾਪਿਓ ਪੁਲਿਸ ਦੇ ਕੋਲ ਪਹੁੰਚਦੇ ਨੇ। ਪਿਤਾ ਦੇ ਵੱਲੋਂ ਦੱਸਿਆ ਜਾਂਦਾ, ਜਿਨ੍ਹਾਂ ਦਾ ਨਾਮ ਗੁਰਦੀਪ ਸਿੰਘ ਸੀ, ਕਿ ਸਾਡੇ ਕੋਲ ਕੁਝ ਤਸਵੀਰਾਂ ਨੇ। ਉਹ ਤਸਵੀਰਾਂ ਪੁਲਿਸ ਨੂੰ ਦਿਖਾਈਆਂ ਗਈਆਂ। ਉਸ ਦੇ ਵਿੱਚ ਇੱਕ ਮੁੰਡਾ ਬਾਰ-ਬਾਰ ਨਜ਼ਰ ਆਇਆ। ਇਹ ਮੁੰਡਾ ਸੀ ਸਨੀ, ਰਵਿੰਦਰ ਕੌਰ ਦਾ ਐਕਸ ਬॉयਫ੍ਰੈਂਡ, ਸਕੂਲ ਟਾਈਮ ਦਾ ਪਿਆਰ, ਉਹ ਮੁੰਡਾ ਜਿਸ ਨੂੰ ਕਿ ਉਹਨੇ ਆਪਣੇ ਪਤੀ ਦਾ ਦੋਸਤ ਬਣਾ ਦਿੱਤਾ ਸੀ। ਜਦੋਂ ਪੁਲਿਸ ਦੇ ਵੱਲੋਂ ਪੁੱਛਿਆ ਗਿਆ ਕਿ ਇਹ ਮੁੰਡਾ ਕੌਣ ਹੈ, ਤਾਂ ਪਿਤਾ ਦਾ ਕਹਿਣਾ ਸੀ, ਜਿਨ੍ਹਾਂ ਨੇ ਖਿੱਚਦੇ ਹੋਏ ਬੋਲਿਆ ਕਿ ਇਸ ਦੇ ਬਾਰੇ ਸਾਨੂੰ ਨਹੀਂ ਪਤਾ, ਬਿਹਤਰ ਹੋਵੇਗਾ ਕਿ ਤੁਸੀਂ ਸਾਡੀ ਨੂੰਹ ਰਵਿੰਦਰ ਕੌਰ ਨੂੰ ਪੁੱਛੋ। ਹੁਣ ਰਵਿੰਦਰ ਕੌਰ ਦੇ ਉੱਪਰ ਪਹਿਲਾ ਸ਼ੱਕ ਇਸ ਕਰਕੇ ਵੀ ਸੀ ਕਿ ਇਹ ਮੁੰਡਾ ਉਸ ਨੂੰ ਪਹਿਲਾਂ ਤੋਂ ਜਾਣਦਾ ਸੀ, ਇਹਦਾ ਨਾਮ ਸਨੀ ਸੀ। ਪੁਲਿਸ ਨੇ ਜਦੋਂ ਹੁਣ ਰਵਿੰਦਰ ਕੌਰ ਤੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਤਾਂ ਇਸ ਦੇ ਵਿੱਚ ਉਸਨੇ ਪਹਿਲਾਂ ਤਾਂ ਕੁਝ ਵੀ ਚੰਗੀ ਤਰ੍ਹਾਂ ਦੱਸਿਆ ਨਹੀਂ। ਉਹ ਆਖਦੀ ਰਹੀ ਕਿ ਮੇਰਾ ਤਾਂ ਸਭ ਕੁਝ ਖਰਾਬ ਹੋ ਗਿਆ। ਪਰ ਫਿਰ ਪੁਲਿਸ ਦੇ ਵੱਲੋਂ ਇੱਕ ਵੌਇਸ ਨੋਟ ਸੁਣਾਇਆ ਜਾਂਦਾ ਹੈ, ਕਿਉਂਕਿ ਪੁਲਿਸ ਦੀ ਦੂਸਰੀ ਟੀਮ ਨੇ ਇਸ ਮੌਕੇ ਤੇ ਸਨੀ ਅਤੇ ਕੁਨਾਲ ਦੋ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਪੁਲਿਸ ਦਾ ਕਹਿਣਾ ਸੀ ਕਿ ਅਸੀਂ ਇਹਨਾਂ ਦੋਵਾਂ ਨੂੰ ਫੜ ਕੇ ਇੱਥੇ ਲੈ ਕੇ ਆ ਰਹੇ ਹਾਂ। ਇਹ ਸਭ ਕੁਝ ਰਵਿੰਦਰ ਕੌਰ ਫੋਨ ਦੇ ਰਾਹੀਂ ਸੁਣ ਰਹੀ ਸੀ। ਹੁਣ ਜਦੋਂ ਉਸ ਨੂੰ ਪਤਾ ਲੱਗਿਆ ਕਿ ਸਨੀ ਫੜਿਆ ਗਿਆ ਤਾਂ ਉਸ ਦੀ ਚਿੰਤਾ ਵੱਧਦੀ ਗਈ। ਜਦੋਂ ਸਨੀ ਉਸ ਦੀ ਅੱਖਾਂ ਦੇ ਸਾਹਮਣੇ ਉਸੇ ਪੁਲਿਸ ਥਾਣੇ ਦੇ ਵਿੱਚ ਪੁਲਿਸ ਦੇ ਕੋਲ ਪਹੁੰਚ ਗਿਆ ਤਾਂ ਰਵਿੰਦਰ ਕੌਰ ਨੇ ਨੀਵੀਂ ਪਾ ਲਈ। ਦੁਖੀ ਹੋ ਗਈ ਉਹ, ਚਿੰਤਾ ਦੇ ਵਿੱਚ ਆ ਗਈ ਅਤੇ ਕਹਿਣ ਲੱਗੀ ਕਿ ਮੈਂ ਜਿਹਦੇ ਨਾਲ ਆਪਣਾ ਭਵਿੱਖ ਸੋਚਿਆ ਸੀ, ਭਵਿੱਖ ਦੇ ਸੁਪਨੇ ਦੇਖੇ ਸੀ, ਤੁਸੀਂ ਉਹਨੂੰ ਵੀ ਫੜ ਲਿਆ। ਇਹ ਸ਼ਬਦ ਸੁਣਨ ਤੋਂ ਬਾਅਦ ਪੁਲਿਸ ਵਾਲਿਆਂ ਨੇ ਕਿਹਾ ਕਿ ਆਪਣੀ ਪੂਰੀ ਗੱਲਬਾਤ ਨੂੰ ਉਹ ਵਿਸਥਾਰਪੂਰਵਕ ਦੱਸੇ। ਸੰਜੀਦਗੀ ਦੇ ਨਾਲ ਉਹ ਸੁਣਨਾ ਸ਼ੁਰੂ ਕਰਦੇ ਨੇ ਅਤੇ ਨਾਲ ਹੀ ਫਿਰ ਹੁਣ ਰਵਿੰਦਰ ਕੌਰ ਦੱਸਣਾ ਸ਼ੁਰੂ ਕਰਦੀ ਹੈ ਕਿ ਉਹ ਤਾਂ ਆਪਣੀ ਭੈਣ ਦੇ ਵਿਆਹ ਤੇ ਗਈ ਹੋਈ ਸੀ ਤੇ ਪਿੱਛੋਂ ਸਨੀ ਦੇ ਵੱਲੋਂ ਫੋਨ ਕੀਤਾ ਜਾਂਦਾ ਉਸਦੇ ਪਤੀ ਅਮਨਦੀਪ ਨੂੰ, ਇਹ ਕਹਿੰਦੇ ਹੋਏ ਕਿ ਅੱਜ ਸਾਡੀ ਆਖਰੀ ਮੁਲਾਕਾਤ ਹੈ, ਮੈਂ ਵੀ ਇਸ ਝੰਜਟ ਚੋਂ ਨਿਕਲਣਾ ਚਾਹੁੰਦਾ, ਕਿਉਂਕਿ ਸਨੀ ਇੱਥੇ ਇਹ ਖੁਲਾਸਾ ਕਰਦਾ ਹੈ ਅਮਨਦੀਪ ਦੇ ਸਾਹਮਣੇ ਕਿ ਮੈਂ ਵਿਆਹਿਆ ਹੋਇਆ ਅਤੇ ਮੇਰਾ ਵਿਆਹ ਮੇਰੀ ਦੂਜੀ ਗਰਲਫ੍ਰੈਂਡ ਦੇ ਨਾਲ ਹੀ ਹੋਇਆ, ਮੈਂ ਉਹਦੇ ਨਾਲ ਆਪਣੀ ਜ਼ਿੰਦਗੀ ਵਧੀਆ ਬਤੀਤ ਕਰਨਾ ਚਾਹੁੰਦਾ ਅਤੇ ਤੁਹਾਡੇ ਦੋਵਾਂ ਦੀ ਜ਼ਿੰਦਗੀ ਚੋਂ ਹਮੇਸ਼ਾ ਹਮੇਸ਼ਾ ਦੇ ਲਈ ਚਲੇ ਜਾਣਾ ਚਾਹੁੰਦਾ।
ਆਪਣੀ ਇਸ ਸਾਲੀ ਦੇ ਵਿਆਹ ਤੋਂ ਅਮਨਦੀਪ ਛੇਤੀ ਵਾਪਸ ਆ ਗਿਆ ਸੀ। ਕੰਮ ਤੋਂ ਬਾਅਦ ਉਹ ਘਰ ਨੂੰ ਉਸਨੇ ਜਾਣਾ ਸੀ, ਪਰ ਰਾਹ ਦੇ ਵਿੱਚ ਹੀ ਜਦੋਂ ਸਨੀ ਨੇ ਫੋਨ ਕਰਕੇ ਉਸ ਨੂੰ ਬੁਲਾਇਆ, ਖੇਤਾਂ ਦੇ ਵਿੱਚ ਲੈ ਗਿਆ, ਉੱਥੇ ਜਾ ਕੇ ਸ਼ਰਾਬ ਪੀਤੀ ਅਤੇ ਆਪਣੇ ਇੱਕ ਦੋਸਤ ਕੁਨਾਲ ਦੇ ਨਾਲ ਮਿਲ ਕੇ, ਜੋ ਕਿ ਪੇਂਟਰ ਦਾ ਕੰਮ ਕਰਦਾ ਸੀ, ਦੋਹਾਂ ਨੇ ਮਿਲ ਕੇ ਅਮਨਦੀਪ ਨੂੰ ਮਾਰ ਦਿੱਤਾ। ਪਤਾ ਲੱਗਿਆ ਕਿ ਬੜੀ ਹੀ ਬੇਰਹਿਮੀ ਦੇ ਨਾਲ ਆਟੋ ਚਲਾਉਣ ਵਾਲੀ ਉਸ ਰੱਸੀ ਦੇ ਨਾਲ ਗਲਾ ਘੁੱਟ ਕੇ ਖਤਮ ਕੀਤਾ ਗਿਆ ਸੀ ਅਮਨਦੀਪ ਨੂੰ ਅਤੇ ਇਸ ਦੇ ਪਿੱਛੇ ਦਾ ਕਾਰਨ ਸਿਰਫ ਅਤੇ ਸਿਰਫ ਇਹੀ ਸੀ ਕਿ ਉਹ ਹੁਣ ਵੀ ਰਵਿੰਦਰ ਕੌਰ ਨੂੰ ਪਿਆਰ ਕਰਦਾ ਸੀ, ਉਸ ਦੇ ਨਾਲ ਪੂਰੀ ਜ਼ਿੰਦਗੀ ਵਧੀਆ ਤਰ੍ਹਾਂ ਗੁਜ਼ਾਰਨ ਦੇ ਸੁਪਨੇ ਦੇਖ ਰਿਹਾ ਸੀ। ਹਾਲਾਂਕਿ ਉਹ ਇੱਕ ਬੱਚੀ ਦੀ ਮਾਂ ਵੀ ਬਣ ਚੁੱਕੀ ਸੀ ਅਤੇ ਉਸ ਦਾ ਪਤੀ ਇੰਨਾ ਚੰਗਾ ਸੀ ਜਿਹਨੇ ਕਿ ਆਪਣੀ ਪਤਨੀ ਤੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ, ਉਸ ਦੀ ਹਰ ਗੱਲ ਮੰਨੀ, ਉਸ ਦੇ ਕਹਿਣ ਤੇ ਹੀ ਉਹ ਸਨੀ ਨੂੰ ਆਪਣੇ ਨਾਲ ਘੁਮਾਉਣ ਤੱਕ ਲਿਜਾਂਦਾ ਰਿਹਾ। ਪਰ ਫਿਰ ਵੀ ਇਹਨਾਂ ਦੋਹਾਂ ਨੇ ਮਿਲ ਕੇ ਇੱਕ ਚੰਗੇ ਭਲੇ ਮੁੰਡੇ ਦੀ ਜਾਨ ਲੈ ਲਈ, ਸਿਰਫ ਅਤੇ ਸਿਰਫ ਇਸ ਕਰਕੇ ਕਿ ਉਸਨੇ ਇਸ ਪਤਨੀ ਤੇ ਅਤੇ ਉਸਦੇ ਇਸ ਪੁਰਾਣੇ ਆਸ਼ਿਕ ਤੇ ਭਰੋਸਾ ਕਰ ਲਿਆ ਸੀ। ਮੁੰਡੇ ਦੀ ਜਾਨ ਜਾਣ ਤੋਂ ਬਾਅਦ ਪੁਲਿਸ ਨੇ ਤਿੰਨਾਂ ਜਾਣਿਆਂ ਨੂੰ ਫੜ ਲਿਆ। ਇਹ ਸਾਰੀ ਘਟਨਾ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਆਉਣ ਤੋਂ ਬਾਅਦ ਉਹ ਬੇਹੱਦ ਹੀ ਜ਼ਿਆਦਾ ਦੁਖੀ ਹੋਏ ਕਿ ਸਾਡਾ ਮੁੰਡਾ ਕਿੰਨਾ ਭੋਲਾ ਭਾਲਾ ਸੀ, ਜਿਹੜਾ ਆਪਣੀ ਪਤਨੀ ਦੀ ਹਰ ਗੱਲ ਦੇ ਵਿੱਚ ਆਉਂਦਾ ਰਿਹਾ ਅਤੇ ਉਸ ਦੇ ਚਲਦੇ ਹੋਏ ਹੀ ਉਸਨੇ ਆਪਣੀ ਜ਼ਿੰਦਗੀ ਖਰਾਬ ਕਰ ਦਿੱਤੀ, ਘਰ ਬਰਬਾਦ ਹੋ ਗਿਆ ਅਤੇ ਉਹ ਮਾਸੂਮ ਬੱਚੀ ਦੀ ਜ਼ਿੰਦਗੀ ਕਿੰਨੀ ਜ਼ਿਆਦਾ ਬੁਰੀ ਤਰ੍ਹਾਂ ਦੇ ਨਾਲ ਹਮੇਸ਼ਾ ਹਮੇਸ਼ਾ ਦੇ ਲਈ ਉਜੜ ਗਈ, ਜਿਹਨੇ ਆਪਣਾ ਪਿਓ ਆਪਣੀ ਮਾਂ ਦੇ ਹੱਥੋਂ ਹੀ ਮਰਵਾਏ ਹੋਣ ਦੀ ਗੱਲ ਸੁਣੀ ਅਤੇ ਨਾਲ ਹੀ ਦੇਖਿਆ ਕਿ ਨਾ ਅੱਜ ਉਸਦੇ ਕੋਲ ਮਾਂ ਹੈ ਅਤੇ ਨਾ ਹੀ ਪਿਓ। ਸਿਰਫ ਇਸ ਆਸ਼ਕੀ ਦੇ ਚੱਕਰ ਦੇ ਵਿੱਚ ਰਵਿੰਦਰ ਕੌਰ ਨਾਮ ਦੀ ਇਸ ਕੁੜੀ ਨੇ ਆਪਣਾ ਸਾਰਾ ਘਰ ਬਰਬਾਦ ਕਰ ਲਿਆ। ਉਸ ਨੂੰ ਇਹ ਸੋਚਣਾ ਚਾਹੀਦਾ ਸੀ ਕਿ ਜੇਕਰ ਮੈਂ ਦੋ ਕਦਮ ਅੱਗੇ ਪੱਟ ਹੀ ਲਏ ਨੇ, ਜੇ ਮੈਂ ਹੁਣ ਵਿਆਹ ਕਰਵਾ ਹੀ ਲਿਆ, ਤਾਂ ਉਸ ਮੁੰਡੇ ਦੇ ਨਾਲ ਹੀ ਪੂਰੀ ਪਾਕੀਜ਼ਗੀ ਦੇ ਨਾਲ, ਪੂਰੀ ਸ਼ਰਾਫਤ ਅਤੇ ਵਫਾਦਾਰੀ ਦੇ ਨਾਲ ਹੀ ਸਾਥ ਨਿਭਾਵਾਂ ਕਿ ਸਾਡੀ ਜ਼ਿੰਦਗੀ ਤਾਂ ਉਮਰ ਵਧੀਆ ਲੰਘੇ। ਪਰ ਇਹ ਨਹੀਂ ਪਤਾ ਸੀ ਕਿ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਕਰਕੇ ਉਹ ਆਪਣੇ ਦਿਲ ਅਤੇ ਦਿਮਾਗ ਦੇ ਵਿੱਚ ਹੁਣ ਵੀ ਸਨੀ ਨਾਮ ਦੇ ਉਸ ਮੁੰਡੇ ਨੂੰ ਲੈ ਕੇ ਬੈਠੀ ਹੈ, ਜਿਸ ਦੇ ਪਿੱਛੇ ਉਸਨੇ ਇੱਕ ਨਹੀਂ ਸਗੋਂ ਕਿੰਨੇ ਹੀ ਘਰ ਬਰਬਾਦ ਕਰ ਦਿੱਤੇ। ਸਨੀ ਦਾ ਘਰ ਵੀ ਖਰਾਬ ਹੋਇਆ, ਉਸ ਦੀ ਪਤਨੀ ਦਾ, ਜਿੱਥੇ ਉਹ ਰਹਿ ਰਹੀ ਹੋਣੀ ਉਸ ਦਾ ਪੇਕਾ ਪਰਿਵਾਰ ਵੀ, ਤੇ ਇੱਧਰ ਅਮਨਦੀਪ ਅਤੇ ਰਵਿੰਦਰ ਕੌਰ ਦੇ ਪਰਿਵਾਰ ਤਾਂ ਇਸ ਦੇ ਵਿੱਚ ਖੱਜਲ ਹੋਏ ਹੀ ਨੇ।